ਪਹਿਲੀ ਤਰੀਕ ਤੱਕ ਜਿੰਦੇ ਰਹਿ ਕੇ ਮਿਲਾਂਗੇ ਮੈਨੂੰ ਕੁਝ ਹੋ ਜਾਂਦਾ ਹੈ ਅਗਰ ਕੁਝ ਵੀ ਐਸਾ ਹੋ ਜਾਂਦਾ ਇਹ ਸੋਚਣ ਜ਼ਰੂਰ ਕਾਇ ਰੱਖਿਓ ਲੋਕਾਂ ਨੂੰ ਦੱਸਿਓ ਸਾਡੇ ਨਹੀਂ ਆਇਆ ਸੀ ਉਹਨੂੰ ਬਲੀਦਾਨ ਦੇਣਾ ਪਿਆ ਦੱਸਿਓ ਜ਼ਰੂਰ ਲੋਕਾਂ ਨੂੰ ਮੇਰੇ ਤੋਂ ਬਾਅਦ ਕਿ ਇਹਦੇ ਤੋਂ ਬਿਨਾਂ ਗੱਲ ਜਦੋਂ ਮਾਂ ਜਾਗਦੀਆਂ ਵੀ ਵੀ ਜ਼ਰੂਰ ਦੱਸਿਓ ਆਹ ਜਿਹੜਾ ਮੇਰੇ ਬੈ ਮੌਤ ਨਾਲ ਨਾ ਮੈਂ ਕੋਈ ਮੌਤ ਮੂਤ ਤੋਂ ਨਹੀਂ ਡਰਦਾ ਫਕੀਰ ਕਾ ਦਾ ਜਿਹੜਾ ਮੌਤ ਤੋਂ ਡਰੇ ਮੇਰੇ ਦੇਖਿਓ ਕੱਲ ਦੀ ਵੀਡੀਓ ਮੈਂ ਬਿਲਕੁਲ ਸ਼ਹਿਦ ਬੈਠਾ ਸੀ ਜਿੱਦਾਂ ਸ਼ਹਾਦਤ ਦੇਣ ਵਾਲੇ ਮੇਰੇ ਮਹਾਪੁਰਸ਼ ਆ ਉਹਨਾਂ ਨੂੰ ਮੈਂ ਮੰਨਣ ਵਾਲਾ ਮੈਂ ਉਸੇ ਤਰ੍ਹਾਂ ਬੈਠਾ ਸੀ ਮੈਂ ਕਿਹਾ ਕੋਈ ਗੱਲ ਨਹੀਂ ਟਾਈਮ ਆ ਗਿਆ ਪਰ ਮੈਨੂੰ ਡਰ ਏ ਸੀ ਮੇਰੇ ਬੱਚੇ ਡਰੈਾਈਵਰ ਨੂੰ ਮੇਰੀ ਫੋਰਸ ਨੂੰ ਕੁਛ ਨਾ ਹੋ ਜਵੇ ਕੋਸ਼ਿਸ਼ ਕਰਿਓ ਇਹ ਸੋਚ ਨੂੰ ਜ਼ਰੂਰ ਕਾਇਮ ਰੱਖਿਓ ਮੇਰੇ ਤੋਂ ਬਾਅਦ ਕੁਛ ਐਸੇ ਬੰਦੇ ਜ਼ਰੂਰ ਪੈਦਾ ਕਰਿਓ ਜਿਹੜੇ ਇਸ ਗਰੀਬੀ ਬਿਮਾਰੀ ਦਿਵੰਦਰੀ ਦੀ ਵਿਰਾਂਤ ਨੂੰ ਔਰ ਗਰੀਬ ਅਮੀਰ ਦਾ ਪਾੜਾ ਖਤਮ ਕਰ ਸਕਣ ਇੰਨੀਆਂ ਮੈਂ ਬੇਨਤੀਆਂ ਕਰਨੀਆਂ ਸੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ